ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਘੋਲੀਆ, ਜ਼ਿਲ੍ਹਾ ਮੋਗਾ। ਬਾਈ ਦਾ ਵਪਾਰ ਦਾ ਕੰਮ ਆ। ਪਹਿਲਾਂ ਵੀ ਆਪਾਂ ਇੱਕ ਦੋ ਵਾਰਾਂ ਵੀਡੀਓ ਬਾਈ ਜੀ ਦੀ ਬਣਾਈ ਆ। ਵੱਛੀਆਂ ਦਾ ਵਪਾਰ ਦਾ ਕੰਮ ਆ ਬਾਈ ਦਾ। ਜੇ ਕਿਸੇ ਨੇ ਬਾਈ ਜੀ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਠੀਕ ਆ। ਬਾਕੀ ਇੰਸਟਾਗ੍ਰਾਮ ਤੇ ਵੀ ਆਪਣਾ ਪੇਜ ਆ ਗੁਰਜੀਤ ਰਾਏ, ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਬਾਈ ਜੀ ਕੁਲਵਿੰਦਰ ਸਿੰਘ ਆ, ਪਿੰਡ ਆਪਣਾ ਹੈਗਾ ਘੋਲੀਆ ਖੁਰਦ, ਜ਼ਿਲ੍ਹਾ ਮੋਗਾ।
ਹਾਂਜੀ, ਨੰਬਰ?
ਮੋਬਾਈਲ ਨੰਬਰ ਹੈਗਾ 9781935553 ਜੀ।
ਨੇੜੇ ਨੇੜੇ ਵੀਰੇ ਕਿਹੜੇ ਪਿੰਡ ਪੈਂਦੇ?
ਨੇੜੇ ਪਿੰਡ ਰਹਿ ਜਾਂਦਾ, ਜੇ ਆਪਾਂ ਇਧਰੋਂ ਬਰਨਾਲਾ ਸਾਈਡ ਤੋਂ ਆਉਂਦੇ ਤਾਂ ਨਿਹਾਲ ਸਿੰਘ ਵਾਲੇ ਤੋਂ ਅੱਗੇ ਆ ਕੇ ਮਾਣੂਕੇ ਆ ਜਾਂਦਾ ਜੀ।
ਹਾਂਜੀ।
ਜੇ ਬਾਘਾ ਪੁਰਾਣਾ ਸਾਈਡ ਤੋਂ ਆਉਂਦੇ ਹੈਗੇ ਆ ਤਾਂ ਵੱਡਾ ਘੋਲਗਾ ਆਉਂਦਾ।
ਹਾਂਜੀ।
ਹਾਂਜੀ, ਜੇ ਲੁਧਿਆਣਾ ਸਾਈਡ ਤੋਂ ਆਉਂਦੇ ਹੈਗੇ ਆ ਤਾਂ ਰਣੀਆਂ ਆਉਂਦਾ।
ਠੀਕ ਹੈ ਜੀ। ਹਾਂਜੀ ਬਾਈ ਜੀ, ਆਪਣੇ ਕੋਲ ਕਿੰਨੇ ਨਗ ਵਿਕਾਊ ਆ?
ਸੱਤ ਵੱਛੀਆਂ ਜੀ।
ਸੱਤ।
ਸੱਤ ਹੀ ਆਪਣੇ ਕੋਲ ਫੁੱਲ ਰਿਕਾਰਡ ਵਾਲੀਆਂ ਖੀਰੀਆਂ ਵੱਛੀਆਂ।
ਠੀਕ ਹੈ ਜੀ।
ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਆ।
ਠੀਕ ਹੈ ਜੀ, ਬਾਕੀ ਪਹਿਲੇ ਨਗ ਤੋਂ ਸਟਾਰਟ ਕਰ ਲਓ ਜੀ।
ਹਾਂਜੀ ਹਾਂਜੀ, ਇਹਨਾਂ ਚੋਂ ਆਹ ਜਿਹੜੀਆਂ ਵੱਛੀਆਂ ਹੈਗੀਆਂ ਸੀਮਨ ਲੈਣ ਤੇ ਤਿਆਰ ਹੀ ਆ।
ਠੀਕ ਹੈ ਜੀ।
ਆਹ ਜਿਹੜੀਆਂ ਚਾਰ ਪੰਜ ਵੱਛੀਆਂ ਹੈਗੀਆਂ।
ਠੀਕ ਹੈ ਜੀ।
ਤੇ ਬਾਕੀ ਆਪਣੇ ਕੋਲ ਹੈਗੇ ਆ ਤਕਰੀਬਨ 9-9 ਮਹੀਨੇ ਦੇ ਬੱਚੇ ਆ।
ਠੀਕ ਹੈ ਜੀ। ਹਾਂਜੀ ਬਾਈ ਜੀ, ਦੇਖੋ ਪਹਿਲੀ ਵੱਛੀ, ਬਾਹਰ ਲਿਓ ਜੀ ਬਾਹਰ। ਫੇਸ ਬਿਊਟੀ ਦੇਖ ਸਕਦੇ ਹੋ ਤੇ ਤੋਰਾ ਤੋਰਾ ਤੁਹਾਡੇ ਸਾਹਮਣੇ ਹੈ ਜੀ, ਦੇਖ ਸਕਦੇ ਹੋ ਕੱਦ ਕਾਠ। ਹਾਂਜੀ ਬਾਈ ਜੀ, ਹੁਣ ਦੱਸੋ ਜੀ ਜਾਣਕਾਰੀ ਇਹਦੀ, ਕਿੰਨੇ ਮਹੀਨੇ
ਇਹ ਬਾਈ ਜੀ ਹੈਗੀ 9 ਮਹੀਨਿਆਂ ਦੀ ਵੱਛੀ, ਖੀਰੀ ਆ।
ਹਾਂਜੀ।
ਬਾਕੀ ਦੰਦ ਵੀ ਦਿਖਾ ਦਿੰਦੇ ਆ।
ਹਾਂਜੀ ਹਾਂਜੀ, ਲਓ ਭਰਾ, ਠੀਕ ਹੈ ਜੀ। 9 ਮਹੀਨਿਆਂ ਦੀ ਵੱਛੀ ਹੈ ਭਰਾ। ਇਹਦੀ ਮਾਂ ਦਾ ਰਿਕਾਰਡ ਤੋਂ ਪਤਾ ਜੀ ਕੁਛ?
ਇਹ ਬਾਈ ਜੀ ਆਪਾਂ ਆਪਣੇ ਕੋਲ ਡੇਅਰੀਆਂ ਚੋਂ ਆਈਆਂ ਵੱਛੀਆਂ।
ਠੀਕ ਹੈ ਜੀ।
ਸਾਰੀਆਂ ਚੰਗੇ ਰਿਕਾਰਡ ਵਾਲੀਆਂ ਵੱਛੀਆਂ ਹੀ ਆ।
ਠੀਕ ਹੈ ਜੀ, ਮਾੜਾ ਲੈ ਥਣ ਦਿਖਾ ਦਿੰਦੇ।
ਥਣ ਦਿਖਾ ਦਿਓ, ਚਾਰੇ ਨੱਥੀ।
ਇੱਕ ਮਿੰਟ। ਲਓ ਜੀ, ਦੇਖ ਸਕਦੇ ਹੋ ਚਾਰੇ ਥਣ।
ਇੱਕ ਮਿੰਟ।
ਠੀਕ ਹੈ ਜੀ, ਠੀਕ ਹੈ, ਦੇਖੋ ਬਸ ਦੇਖ ਜੀ। ਠੀਕ ਹੈ ਜੀ। ਬਾਈ ਜੀ ਨਾਲ ਰੇਟ ਦੀ ਕਰਦੇ ਹਾਂ ਗੱਲਬਾਤ। ਹਾਂਜੀ ਬਾਈ ਜੀ, ਰੇਟ ਵੱਛੀ ਦਾ ਤਾਂ?
ਰੇਟ ਬਾਈ ਜੀ ਫੋਨ ਤੇ ਹੀ ਕਰਾਂਗੇ ਆਪਾਂ ਸਾਰੀਆਂ। ਰੇਟ ਆਪਣੇ ਜਾਇਜ਼ ਹੀ ਹੁੰਦੇ ਆ।
ਠੀਕ ਹੈ ਜੀ।
ਹਾਂਜੀ।
ਹਾਂਜੀ, ਦੂਜੇ ਨੰਬਰ ਵਾਲੀ ਵੱਛੀ ਦਿਖਾਓ ਜੀ। ਲਓ ਭਰਾ, ਦੂਜੇ ਨੰਬਰ ਵਾਲੀ ਵੱਛੀ ਚੈੱਕ ਕਰ ਸਕਦੇ ਹੋ। ਤੇ ਬਾਈ ਕੋਲ ਬਹੁਤ ਸੋਹਣੀ ਵੱਛੀਆਂ ਆਉਂਦੀਆਂ, ਦੇਖ ਸਕਦੇ ਹੋ ਫੇਸ।
ਪਿੰਕ ਨੋਜ਼ ਆ ਬਾਈ ਜੀ।
ਠੀਕ ਹੈ ਜੀ।
ਮਿਲਕ ਟੀਥ ਆ।
ਠੀਕ ਹੈ ਜੀ, ਠੀਕ ਹੈ, ਲਿਆਓ।
ਖੁੱਲੀਆਂ ਆਈਆਂ, ਥੋੜਾ ਜਿਹਾ ਰੱਸੇ ਦੀ ਔਲ ਮੰਨਦੀਆਂ।
ਹਾਂਜੀ ਹਾਂਜੀ।
ਖੁੱਲੀਆਂ ਆਈਆਂ ਕਰਕੇ।
ਠੀਕ ਹੈ ਜੀ, ਲੈ ਜਾਓ।
ਰੱਸਾ ਤਾਂ ਭਾਲਦੀਆਂ ਹੀ ਨਹੀਂ।
ਠੀਕ ਹੈ ਜੀ। ਲਓ ਜੀ, ਕੱਦ ਕਾਠ। ਇਹ ਵੀ ਕਿੰਨੇ ਟਾਈਮ ਦੀ ਦੱਸੋ ਬਾਈ ਜੀ?
ਇਹ ਤਕਰੀਬਨ 10 ਕੁ ਮਹੀਨੇ ਦੀ ਵੱਛੀ ਹੈ।
10 ਮਹੀਨੇ। ਰੋਕ ਲਓ ਜੀ ਮਾੜਾ ਜਿਹਾ, ਇੱਕ ਇੱਕ ਮਿੰਟ, ਇੱਕ ਮਿੰਟ।
9 ਤੋਂ 10 ਮਹੀਨੇ ਤੱਕ ਉਮਰ ਹੈ। ਥਣ ਥੁਣ ਗੁਲਾਬੀ ਥਣ।
ਹਾਂਜੀ ਹਾਂਜੀ, ਚੈੱਕ ਕਰਾਉਣੇ ਆ।
ਆਜੋ ਅੰਦਰ ਹੀ ਕਰਾ ਦਿਓ।
ਠੀਕ ਹੈ ਜੀ। ਲਓ ਭਰਾ, 10 ਮਹੀਨੇ ਦੀ ਏਜ ਆ ਦੀ ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਠੀਕ ਹੈ ਜੀ। ਬਾਈ ਜੀ ਕਹਿੰਦੇ ਰੇਟ ਸਾਰਿਆਂ ਦਾ ਹੀ ਫੋਨ ਤੇ ਹੋਊ।
ਗੁਲਾਬੀ ਥਣ ਆ ਜੀ, ਚੈੱਕ ਕਰ ਲਓ।
ਠੀਕ ਹੈ, ਦਿਖਾ ਦਿਓ ਜੀ ਇੱਕ ਮਿੰਟ। ਲਓ ਜੀ, ਚਾਰੇ ਥਣ ਕੁਝ ਆ। ਠੀਕ ਹੈ ਜੀ। ਹਾਂਜੀ ਬਾਈ ਜੀ, ਤੀਜੇ ਨੰਬਰ ਵਾਲੀ ਦਾ ਦੱਸੋ ਜੀ ਜਾਣਕਾਰੀ।
ਇਹ ਵੀ ਬਾਈ ਜੀ ਖੀਰੀ ਵੱਛੀ ਹੈ, 10 ਕੁ ਮਹੀਨੇ ਉਮਰ ਆ।
ਹਾਂਜੀ।
ਤੇ ਬਾਕੀ ਕੁਆਲਿਟੀ ਫੁੱਲ ਆ, ਮਦਰ ਮਿਲਕ ਬਹੁਤ ਚੰਗਾ ਵੱਛੀ ਦਾ, ਝੋਲੀ ਬਹੁਤ ਚੰਗੀ ਹੈ ਜੀ।
ਠੀਕ ਹੈ ਜੀ। ਤੋਰ ਦਿਓ ਜੀ ਇੱਧਰ ਮਾੜਾ ਲੰਮਾ। ਬਸ ਲਓ ਜੀ, ਫੇਸ ਬਿਊਟੀ ਦੇਖ ਸਕਦੇ ਹੋ। ਮਾੜਾ ਜਿਹਾ ਉੱਧਰ ਨੂੰ ਕਰਕੇ ਰੋਕ ਲਓ ਜੀ। ਇਹਦੀ ਆਪਣੀ ਏਜ ਕਿੰਨੀ ਹੈ ਜੀ?
ਇਹ 10 ਕੁ ਮਹੀਨੇ ਦੀ ਹੈ ਜੀ।
ਇਹ ਵੀ 10 ਮਹੀਨੇ ਦੀ।
ਹਾਂਜੀ,
ਠੀਕ ਹੈ ਜੀ, ਰੋਕ ਲਓ ਜੀ ਮਾੜਾ ਜਿਹਾ। ਲਓ ਜੀ, ਦੇਖ ਸਕਦੇ ਹੋ। ਤੇ ਹਾਂਜੀ ਹਾਂਜੀ, ਫੇਸ ਬਿਊਟੀ ਵੀ ਦੇਖ ਸਕਦੇ ਹੋ।
ਝੋਲੀ ਬਹੁਤ ਚੰਗੀ ਹੈ। ਤੇ ਬਾਕੀ ਆ ਦੰਦ ਦੀ ਦਿਖਾ ਦਿੰਦੇ।
ਠੀਕ ਹੈ, ਲਓ ਜੀ, ਦੰਦ ਦੇਖ ਸਕਦੇ ਹੋ। ਠੀਕ ਹੈ ਜੀ।
ਤੇ ਇੰਨਾ ਹੈਗੀਆਂ ਖੁੱਲੀਆਂ ਜੀ, ਰੱਸਾ ਤਾਂ ਮੰਨਦੀਆਂ ਨਹੀਂ ਇਹ, ਥੋੜੇ ਉਹਦੀ ਰੱਸੇ ਦੀ ਔਲ ਮੰਨਦੀਆਂ ਜ਼ਰੂਰ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ
ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਪਿੰਡ ਘੋਲੀਆ ਤੇ ਜ਼ਿਲ੍ਹਾ ਮੋਗਾ ਬਾਈ ਜੀ ਦਾ।
ਹਾਂਜੀ ਬਾਈ ਜੀ, ਰੇਟ ਆਪਣੇ ਜਾਇਜ਼ ਹੀ ਹੁੰਦੇ ਹੈਗੇ ਵੱਛੀਆਂ ਦੇ, ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਆ, ਕੋਈ ਵੱਛੀ ਕੁਆਲਿਟੀ ਤੋਂ ਘੱਟ ਨਹੀਂ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਛੋਟੇ ਛੋਟੇ ਕੰਨ ਲੱਗੇ ਹੋਏ ਸਾਰੀਆਂ ਵੱਛੀਆਂ ਦੇ ਤੇ ਗਰੋਥ ਵਾਲੀਆਂ ਵੱਛੀਆਂ।
ਹਾਂਜੀ ਹਾਂਜੀ
ਹੁਣ ਆਹ ਵੱਛੀ ਖੀਰੀ ਆ ਜੀ, ਦੰਦ ਵੀ ਪੱਟ ਕੇ ਦਿਖਾ ਦਿੰਦੇ ਆਪਾਂ।
ਹਾਂਜੀ, ਠੀਕ ਹੈ ਜੀ,
ਤੇ ਕੱਦ ਤਕਰੀਬਨ ਇਹਦਾ 4 ਫੁੱਟ ਕੱਦ ਆ ਤੇ ਹਜੇ ਕੱਚੀ ਖੀਰੀ ਆ ਤੇ ਟੀਕਾ ਲੈਣ ਦੇ ਕਾਬਲ ਆ।
ਠੀਕ ਹੈ ਜੀ, ਠੀਕ ਹੈ ਜੀ,
ਵਜਨ ਅਗਲਾ ਹੋਰ ਵੀ ਕਰਵਾ ਸਕਦਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ। ਲਿਓ ਜੀ, ਲਿਓ ਜੀ, ਲਿਓ, ਲੰਮੀ ਲਿਓ। ਦੇਖ ਸਕਦੇ ਫੇਸ ਬਿਊਟੀ, ਸਾਈਨਿੰਗ ਬਹੁਤ ਸੋਹਣੀ ਲੱਗ ਰਹੀ ਬਸ।
ਸ਼ਾਈਨਿੰਗ ਬਹੁਤ ਆ, ਸਮੀ ਪਲੀ ਵੀ ਵੱਛੀ ਆ ਜੀ।
ਹਾਂਜੀ ਹਾਂਜੀ, ਮਾੜੀ ਰੋਕ ਲਓ ਜੀ, ਆਪਾਂ ਥਣ ਦਿਖਾ ਦਈਏ ਇੱਥੇ।
ਹਾਂਜੀ, ਤੁਹਾਨੂੰ ਦਿਖਾ ਦਿਓ, ਗੁਲਾਬੀ ਥਣ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ। ਠੀਕ ਹੈ ਜੀ, ਠੀਕ ਹੈ ਜੀ। ਫੇਸ ਬਿਊਟੀ ਦੇਖ ਲਾਂਗੇ, ਇੱਕ ਮਿੰਟ ਰੋਕ ਲਓ ਜੀ ਬਸ। ਇਹਦੀ ਇਹ ਉਮਰ ਕਿੰਨੀ ਦੱਸੀ ਜੀ ਵੀਰੇ?
ਇਹ ਤਕਰੀਬਨ ਹੈਗੀ ਆ ਜੀ 1 ਸਾਲ ਦੀ ਉਮਰ ਹੈਗੀ ਇਹਦੀ।
ਠੀਕ ਹੈ ਜੀ। ਲਓ ਜੀ, ਮਾਂ ਮੂੰਹ ਦਾ ਰਿਕਾਰਡ ਪਤਾ ਜੀ ਕੁਛ?
ਹਾਂਜੀ, ਇਹਨਾਂ ਦਾ ਜਾਣੀ ਮਦਰ ਮਿਲਕ 30 ਪਲੱਸ ਤੱਕ ਦੇ ਆ ਜੀ ਇਹਨਾਂ ਦੇ।
ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਅਗਲੇ ਦੀ ਸੇਵਾ ਤੇ ਆ, ਬਾਕੀ ਬਰੀਡ ਪੂਰੀ ਆ ਤੁਹਾਡੇ ਸਾਹਮਣੇ ਆ, ਕੋਈ ਬਰੀਡ ਤੋਂ ਘੱਟ ਨਹੀਂ ਵੱਛੀ, ਪੂਰੀ ਜਾਨ ਵਾਲੀਆਂ ਵੱਛੀਆਂ।
ਠੀਕ ਹੈ ਜੀ। ਪਿੱਠ ਪੂੜਾ ਬਹੁਤ ਸੋਹਣਾ। ਹਾਂਜੀ ਹਾਂਜੀ ਹਾਂਜੀ, ਪਿੱਠ ਪੂੜਾ ਸੋਹਣਾ ਦੇਖ ਸਕਦੇ ਹੋ। ਠੀਕ ਹੈ ਜੀ। ਬਾਈ ਕੋਲ ਟੌਪ ਟੌਪ ਦੀ ਬੱਸੀ ਹੋਣੀ ਭਰਾ, ਅੱਗੇ ਪਹਿਲਾਂ ਵੀਡੀਓ ਬਣਾਈ ਆ। ਠੀਕ ਹੈ ਜੀ,
ਪਹਿਲਾਂ ਵੀ ਬੰਦੇ ਲੈ ਕੇ ਗਏ ਆ, ਸਾਰੀਆਂ ਵਧੀਆ ਵੱਛੀਆਂ ਉਹਨਾਂ ਕੋਲ ਪਹੁੰਚ ਗਈਆਂ ਹੈਗੀਆਂ।
ਠੀਕ ਹੈ ਜੀ,
ਤੇ ਜਾਣੀ ਅੱਜ ਤੱਕ ਆਪਾਂ ਨੂੰ ਕਿਸੇ ਦਾ ਲਾਂਭਾ ਨਹੀਂ ਆਇਆਗਾ, ਦੱਸ ਕੇ ਦੇ ਦੀ ਵੱਛੀ।
ਠੀਕ ਹੈ ਜੀ,
ਤੇ ਪੂਰੀਆਂ ਟੌਪ ਟੌਪ ਦੀਆਂ ਵੱਛੀਆਂ ਆਪਣੇ ਕੋਲ ਆਉਂਦੀਆਂ ਆਪਣੇ ਕੋਲ ਡੇਲੀ।
ਠੀਕ ਹੈ। ਮੂਹਰੋਂ ਮੂਹਰੋਂ ਤੋਰ ਲਓ ਜੀ ਮਾੜਾ ਜਿਹਾ, ਇੱਕ ਮਿੰਟ ਤੋਰ ਲਓ, ਤੋਰ ਲਓ, ਲਿਓ ਮਾੜਾ ਜਿਹਾ ਚਾਨਣੇ ਜੀ, ਆ ਜਾਓ, ਇੱਥੇ ਹਨੇਰਾ ਜਿਹਾ ਪੈਂਦਾ ਜੀ। ਲਓ ਜੀ, ਹੁਣ ਦੇਖ ਸਕਦੇ ਹੋ ਫੇਸ ਬਿਊਟੀ।
ਪੂਰੀ ਹਾਈਟ ਲੈਂਥ ਆ, ਵਜਨ ਵਿੱਚ ਆ, ਪੂਰੀ ਫੁੱਲ ਵਜਨ ਆ ਵੱਛੀ ਦਾ।
ਹਾਂਜੀ, ਇਹਦੀ ਉਮਰ ਦੱਸੋ ਜੀ ਮਾੜੀ ਜੀ।
ਇਹ ਤਕਰੀਬਨ 1 ਸਾਲ ਆ ਜੀ ਉਮਰ ਇਹਦੀ।
ਠੀਕ ਹੈ, 1 ਸਾਲ ਆ ਜੀ।
ਖੀਰੀ ਵੱਛੀ ਆ, ਦੰਦ ਵੀ ਦਿਖਾ ਦਿੰਦੇ ਆ।
ਠੀਕ ਹੈ ਜੀ, ਦੇਖ ਸਕਦੇ ਹੋ ਭਰਾ।
ਲਓ ਜੀ,
ਠੀਕ ਹੈ ਜੀ।
ਲਓ ਜੀ, ਇੱਕ ਮਿੰਟ ਝੋਲੀ ਤੇ ਮਾੜੀ ਨਿਕਲ।
ਸੰਭੀ ਪਲੀ ਵੀ ਆ, ਪੂਰੀ ਚੌੜੀ ਚੂੜੀ ਫੁੱਲ ਆ ਵੱਛੀ।
ਠੀਕ ਹੈ ਜੀ।
ਟੀਕਾ ਲੈਣ ਦੇ ਜਮਾਂ ਤਿਆਰ ਆ ਜੀ।
ਰੇਟ ਬਾਈ ਜੀ ਜਾਇਜ਼ ਹੀ ਹੋਣਗੇ ਤੇ?
ਬਿਲਕੁਲ ਜੀ, ਜਮਾਂ ਜਾਇਜ਼ ਹੀ ਹੋਣਗੇ, ਅਗਲਾ ਪਾਸੋਂ ਪਤਾ ਕਰਕੇ ਆ ਜਾਏ ਆਪਣੇ ਕੋਲੇ।
ਠੀਕ ਹੈ ਜੀ।
ਹਾਂਜੀ,
ਲਓ ਭਰਾ।
ਕੋਈ ਆਪਾਂ ਐ ਨਹੀਂ ਮੰਗਦੇ ਹੈਗੇ ਵੀ ਕਿਸੇ ਦਾ 32 ਮੰਗ ਲਓ, ਕਿਸੇ ਦਾ 30 ਮੰਗ ਲਓ, ਕਿਸੇ ਦਾ 25 ਮੰਗ ਲਓ।
ਠੀਕ ਹੈ ਜੀ।
ਇਹ ਕੰਮ ਨਹੀਂ, ਆਪਣੇ ਰੇਟ ਜਮਾਂ ਹੀ ਜਾਇਜ਼ ਹੋਣਗੇ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਬਾਕੀ ਬਈ ਕਈ ਵਾਰ ਸੀਮਨ ਦਾ ਕਹਿ ਦਿੰਦੇ ਹੁੰਦੇ, ਜਿਹਦਾ ਤਾਂ ਆਪਾਂ ਨੂੰ ਪਤਾ ਹੁੰਦਾ ਜੀ, ਆਪਾਂ ਉਹਦਾ ਜ਼ਰੂਰ ਆਪਾਂ ਅਗਲੇ ਨੂੰ ਦਈਦਾ।
ਹਾਂਜੀ। ਹਾਂਜੀ।
ਉਹ ਰਿਕਾਰਡ ਹੁੰਦਾ ਹੈਗਾ ਆਪਣਾ ਕੋਲ, ਚਾਹੇ ਅਗਲਾ DNA test ਕਰਾ ਲਵੇ ਉਹਦਾ, ਜਿਹੜੀ ਦਾ ਪਤਾ ਨਹੀਂ ਉਹਦਾ ਨਹੀਂ ਆਪਾਂ ਕਹਿੰਦੇ ਹੁੰਦੇ ਆਪਦੇ ਕੋਲ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਹਾਂਜੀ,
6 ਨੰਬਰ।
ਮਾੜੀ ਸਟਾਕਰ।
ਹਾਂਜੀ ਬਾਈ, ਇਹ ਬੱਸੀ ਜਾਣਕਾਰੀ ਦਿਓ ਜੀ।
ਇਹ ਵੀ 1 ਸਾਲ ਆ ਜੀ ਉਮਰ, ਸ਼ਾਈਨਿੰਗ ਤੁਹਾਡੇ ਸਾਹਮਣੇ ਵੱਛੀ ਦੀ,
ਹਾਂਜੀ। ਠੀਕ ਹੈ ਜੀ। ਲਓ ਭਰਾ, 1 ਸਾਲ ਉਮਰ ਆ।
ਟੀਕਾ ਲੈਣ ਤੇ ਤਿਆਰ ਜੀ ਆ ਵੱਛੀ,
ਇੱਕ ਮਿੰਟ ਰੁਕੋ ਜੀ, ਮਾੜਾ ਜਿਹਾ ਆਹ ਦਿਖਾ ਦਈਏ ਲੇਵਾ।
ਕਰੰਟ ਬਹੁਤ ਆ ਵੱਛੀ, ਹੁਣ ਚਾਰ ਹੀ ਆ ਜੀ ਨਿਖੜ।
ਹਾਂਜੀ ਹਾਂਜੀ। ਲਓ ਜੀ, ਧਾਰ ਨਿਖੜਵੇਂ ਥਣ। ਠੀਕ ਹੈ ਜੀ। ਫੇਸ ਬਿਊਟੀ ਦੇਖ ਸਕਦੇ ਹੋ। ਠੀਕ ਹੈ ਜੀ।
ਫੇਸ ਕੁਆਲਿਟੀ ਚੈੱਕ ਕਰ ਦੇ।
ਲਓ ਜੀ, ਲਓ, ਇਹਦਾ ਵੀ ਰੇਟ ਫੋਨ ਤੇ ਬਾਈ।
ਹਾਂਜੀ ਹਾਂਜੀ, ਫੋਨ ਤੇ ਹੀ ਕਰਾਂਗੇ ਆਪਾਂ ਵੱਛੀਆਂ ਸਾਰੀਆਂ ਦੇ ਰੇਟ।
ਠੀਕ ਹੈ, ਠੀਕ। ਲਓ ਜੀ ਅੰਦਰ। 6 ਨੰਬਰ ਸੀ। ਠੀਕ ਹੈ ਜੀ। ਬਾਈ ਜੀ ਨੂੰ ਨੰਬਰ ਮੁਤਾਬਕ ਹੀ ਦੱਸ ਕੇ ਰੇਟ ਪੁੱਛ ਸਕਦੇ ਹੋ ਤੁਸੀਂ। ਠੀਕ ਹੈ ਜੀ। ਬਾਈ ਜੀ ਕਹਿੰਦੇ ਜਮਾਂ ਰੇਟ ਜਾਇਜ਼ ਹੀ ਹੋਣਗੇ। ਠੀਕ ਹੈ ਜੀ। ਹਾਂਜੀ ਬਾਈ ਜੀ, 7 ਨੰਬਰ ਵੱਛੀ ਆ, ਦੇਖ ਸਕਦੇ ਹੋ। ਫੇਸਬੁੱਕ।
ਇਹਦੀ ਉਮਰ 5 ਕੁ ਮਹੀਨੇ ਆ ਜੀ।
5 ਮਹੀਨੇ ਜੀ।
ਹਾਂਜੀ,
ਠੀਕ ਹੈ ਜੀ। ਇਹਦੇ ਲੰਮੀ ਤੋਰ ਦਿਓ ਜੀ।
ਸ਼ਾਈਨਿੰਗ ਸ਼ੂਨਿੰਗ ਬਹੁਤ ਆ ਵੱਛੀ ਦੇ ਵਿੱਚ,
ਹਾਂਜੀ ਹਾਂਜੀ। ਲਓ ਜੀ, 5 ਮਹੀਨਿਆਂ ਦੀ ਵੱਛੀ ਆ ਭਰਾ, ਚੈੱਕ ਕਰ ਸਕਦੇ ਹੋ।
ਫੇਸ ਕੁਆਲਿਟੀ ਦੇਖ ਲਓ, ਬਹੁਤ ਹੀ ਜ਼ਿਆਦਾ ਚੰਗੀ ਬੱਚੇ ਦੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਲੋ ਭਰਾ, ਰੇਟ ਬਾਈ ਜੀ ਕਹਿੰਦਾ ਫੋਨ ਤੇ ਦੱਸਾਂਗੇ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ, ਪਿੰਡ ਘੋਲੀਆ ਤੇ ਜ਼ਿਲ੍ਹਾ ਮੋਗਾ। ਠੀਕ ਹੈ ਜੀ, ਬੰਨ ਦਿਓ ਜੀ। ਲੈ ਜਾਓ ਜੀ ਅੰਦਰ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। 7 ਵੱਛੀਆਂ ਬਾਈ ਜੀ ਕੋਲ, ਪਿੰਡ ਘੋਲੀਆ ਤੇ ਜ਼ਿਲ੍ਹਾ ਮੋਗਾ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.